ਸੰਦੀਪ, ਕੀ ਹੋ ਗਿਆ ਬਾਬਾ?
ਭਾਂਡੇ ਅੱਡ ਕਰ ਲਿਆ ਉਹਨੇ।
ਐ ਤਾਂ ਨਾ ਕਰ ਜਰੇ।
ਯਾਰ ਹਰਪਾਲ, ਗਲਤ ਗੱਲ ਹੈ ਯਾਰ।
ਕੰਧ ਹੀ ਕੱਢ ਲਈ ਬਾਬੇ ਨੇ ਤੇ ਯਾਰ।
ਗੱਲ ਗਲਤ ਹੈ ਆਪਣੇ ਵਾਸਤੇ।
ਚੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਆ ਗਏ ਸੀਗੇ ਜੀ ਆਪਾਂ ਘਰੇ, ਕਿਉਂਕਿ ਵਰਦੀ ਬਹੁਤ ਗੰਦੀ ਹੋਈ ਪਈ ਸੀ ਤੇ ਮਾਤਾ ਨੇ ਸਵੇਰੇ ਪੰਜ ਵਜੇ ਉੱਠ ਕੇ ਸਾਰਾ ਵਰਦੀ ਬੁਰਦੀ ਧੋਤੀ, ਇੱਕ ਵਰਦੀ ਤੇ ਪ੍ਰੈਸ ਵੀ ਕਰ ਲਈ। ਫਿਲਹਾਲ ਉਹੀ ਕੁਛ ਚੱਲੀ ਜਾਂਦਾ ਜ਼ਿੰਦਗੀ 'ਚ ਰੋਜ਼। ਘਰੇ ਆਉਣਾ, ਘਰੇ ਤਾਂ ਦਸ ਦਿਨਾਂ ਬਾਅਦ ਆਏ ਆ, ਕੰਮ ਤੇ ਜਾਣਾ ਬਸ ਉੱਠ ਕੇ ਸਿੱਧਾ। ਤੇ ਵੀਡੀਓ ਹੁਣ ਆਪਾਂ ਥੋੜ੍ਹਾ ਜਿਹਾ ਘੱਟ ਪਾਉਣੇ ਆ ਬਾਈ। ਇਹ ਨਹੀਂਗਾ ਵੀ ਆਪਣਾ ਵੀਡੀਓ ਵਾਲਾ ਕੀੜਾ ਸ਼ਾਂਤ ਹੋ ਗਿਆ, ਸ਼ਾਂਤ ਨਹੀਂ ਹੋਇਆ ਵੀ ਭਖਦਾ ਹੀ ਰਹਿੰਦਾਗਾ, ਬਸ ਥੋੜਾ ਕੰਟੈਂਟ ਨਹੀਂ ਮਿਲਦਾ, ਕੰਮ ਤੇ ਅੜੇ ਹੋਏ ਆਂਗੇ, ਇਸ ਕਰਕੇ ਥੋੜਾ ਜਿਹਾ ਟਾਈਮ ਮਿਲਣ ਦੇ ਆ, ਸੀਜ਼ਨ ਲੰਘਣ ਦੋ, ਇਸ ਤੋਂ ਬਾਅਦ ਐ ਨਹੀਂ ਪਤਾ ਆਪਾਂ ਕਰ ਜਗੇ ਬਾਏ ਬਾਏ ਕੰਮ ਨੂੰ ਤੇ ਵੀਡੀਓ ਤੇ ਧਿਆਨ ਦੇਣਾਗਾ। ਠੀਕ ਆ ਮਾਂ? ਆ ਤਾਂ ਹੁਣ ਲੜਦੀ ਹੋਊ, ਕੰਮ ਨਾ ਛੱਡਦੀ ਕਿਤੇ ਮੁੰਡਿਆ।
ਹੋਰ।
ਹੈਂ, ਪੈਸੇ ਬਾਹਲੇ ਪਿਆਰੇ ਹੁੰਦੇ ਆ ਨਾ ਪਿੰਡਾਂ ਵਾਲਿਆਂ ਨੂੰ, ਫਿਰ ਕੰਮ ਨਾ ਛੱਡਦੀ ਕਿਤੇ। ਨਾ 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 ਨਾ।
ਪੈਸੇ ਬਿਨਾਂ ਕੀ ਬਣਦਾ ਹੈ?
ਹਾਂ,
ਪੈਸੇ ਬਿਨਾਂ ਕੋਈ ਨਹੀਂ ਪੁੱਛਦਾ।
ਪੈਸੇ ਬਿਨਾਂ ਕੋਈ ਨਹੀਂ ਪੁੱਛਦਾ ਹਨਾ।
ਹਾਂ, ਪੈਸੇ ਨਾਲ ਹੀ ਸਭ ਕੁਛ ਆ ਪੁੱਤ, ਜਿਹਦੇ ਕੋਲ ਪੈਸੇ ਉਸੇ ਨੂੰ ਭੱਜ ਕੇ ਨੇੜੇ ਆਉਂਦੇ ਆ।
ਤੇ ਵਿਆਹ ਅੱਛਾ ਜੀ, ਵਿਆਹ ਦੇਖਿਆ ਹੀ ਫਿਰ?
ਹਾਂ, ਦੇਖਿਆ ਹੀ।
ਹੈਂ, ਦੁਬਾਰੇ ਹੁਣ ਕਿਤੇ ਕਿੱਥੇ ਜਾਣਾ ਵਿਆਹ?
ਹਾਂ, ਹੁਣ ਜਾਣਾ ਮਾਨਸਾ।
ਮਾਨਸਾ ਕਦੋਂ ਆਗਾ? ਟੈਲ ਫਰੈਲ ਵਾਲੀ ਬਣਨ ਲੱਗ।
ਪੰਜ ਪੰਜ ਫਰਵਰੀ ਦਾ।
ਪੰਜ ਫਰਵਰੀ ਦਾ, ਠੀਕ ਆ। ਕਿਆ ਕਰਾਂ, ਕਿਰਾਏ ਵਾਸਤੇ ਕਿੰਨੇ ਕੁ ਝੋਲਾ ਭਰੀ ਬੈਠੀ ਹੈਗੀ, ਦੇ ਦੇ ਹੋਰ।
ਬਸ ਪੁੱਤ।
ਲਓ ਬਾਬਾ ਜੀ, ਦਸ ਵੱਜ ਕੇ ਪੈਂਤੀ ਮਿੰਟ ਹੋ ਗਏ, ਪੰਜ ਮਿੰਟ ਲੇਟ ਬਾਬੇ ਜੀ ਪਹੁੰਚ ਗਏ ਦਿਹਾੜੀ ਤੇ। ਟਾਈਮ ਬਾਈ ਪੰਜ ਵੱਜ ਕੇ ਤੇ ਸੱਤ ਮਿੰਟ ਹੋ ਗਏ ਤੇ ਅੱਜ ਕਸਟਮਰ ਥੋੜਾ ਜ਼ਿਆਦਾ ਸੀਗਾ। ਰੋਟੀਆਂ ਖਾਣ ਦਾ ਆਪਣਾ ਟਾਈਮ ਹੁਣ ਹੋਇਆਗਾ। ਆਪਾਂ ਇੱਥੇ ਬਾਹਰ ਹੀ ਫੱਟੇ ਚੱਕ ਦਈਦੇ ਆ ਰੋਟੀਆਂ ਦਾ, ਆਪਾਂ ਨੂੰ ਕੋਈ ਚੱਕਰ ਨਹੀਂ ਐਡਾ ਗਾ। ਟਿਫਨ ਸੀਗੇ ਤਿੰਨ ਚਾਰ ਜਿਹੜੇ ਲਿਆ ਕੇ ਉੱਥੇ ਕਮਰੇ 'ਚ ਰੱਖ ਲੈਂਦੇ ਆ, ਲੈ ਕੇ ਜਾਂਦੇ ਨਹੀਂ। ਆ ਕੇ ਮਾਤਾ ਨੇ ਫਿਰ ਆਪਣਾ ਪੇਂਡੂ ਕੰਮ ਲਿਫਾਫੇ 'ਚ ਹੀ ਪਾਉਣੇ। ਤੇ ਇੱਥੇ ਕਈ ਬਈ ਐ ਨਾ ਬਾਹਰ ਖਾਂਦੇ ਖੁੰਦੇ ਨਹੀਂ ਰੋਟੀ ਰੂਟੀ ਕੋਈ, ਐ ਪਤਾ ਬੁਰਾ ਜਿਹਾ ਮੰਨਦੇ ਆ ਵੀ ਥੋੜਾ ਜਿਹਾ ਪ੍ਰੋਫੈਸ਼ਨਲ ਆ, ਪਰ ਆਪਾਂ ਨਹੀਂ ਐਡਾ ਚੱਕਰ ਚੁੱਕਰ ਮੰਨੀਦਾ, ਆਪਾਂ ਤਾਂ ਇੱਥੇ ਹੀ ਚੱਕ ਕੇ ਕੰਮ ਬਲੇਟ ਦਿੰਦੇ ਆ ਜਦੋਂ ਭੁੱਖ ਲੱਗੀ ਆ। ਸੁੱਖ ਨਾਲ ਰੋਟੀਆਂ ਅੱਜ ਆਈਆਂ ਆਪਣੀਆਂ ਨਾਲ ਚਾਹ ਦੇ, ਹੁਣ ਪੰਜ ਵਾਲੀ ਚਾਹ ਦੇ ਨਾਲ ਰੋਟੀਆਂ ਚੱਲਣਗੀਆਂ। ਲਓ ਬਾਬਾ ਜੀ, ਸੰਗਤਾਂ ਪਹੁੰਚ ਚੁੱਕੀਆਂ ਜੀ ਕਮਰੇ 'ਚ ਤੇ ਅੱਜ ਫਿਰ ਖਾਣਾ ਦਾਣਾ ਚੌਲਾਂ ਦੀ ਰਸਮ ਵਾਹਵਾ ਦਿਨ ਹੋ ਗਏ ਕੀਤੀ ਨੀ ਗੀ, ਰੋਟੀਆਂ ਚੱਲੀ ਜਾਂਦੀਆਂ ਗੀਆਂ ਤੇ ਅੱਜ ਫਿਰ ਚੌਲ ਬਣਾਵਾਂਗੇ। ਹਰਪਾਲ, ਮੂੰਗੀ ਦੇ ਚੌਲ ਹੋ ਜਾ ਕਰਾਂ ਰੈਡੀ। ਬੰਦੇ ਹਜੇ ਆਪਣੇ ਆਏ ਨਹੀਂ ਦੋ।
ਲਓ ਬਾਬਾ ਜੀ, ਆਪਣਾ ਜਿਹੜਾ ਕੰਮ ਹੁੰਦਾ ਸਾਫ ਸਫਾਈ ਆਪਾਂ ਡਨ ਕਰਤੀ, ਐ ਜਮਾ ਚੱਕ ਚੱਕ ਡੱਬੇ ਡੁੱਬੇ ਸਾਫ਼ ਕਰਤੇ, ਭਾਂਡੇ ਭੁੰਡਿਆਂ ਦਾ ਸਾਂਖ ਭਰਿਆ ਪਿਆ ਸੀ। ਇਧਰ ਬਾਬਾ ਨਹਾਈ ਜਾਂਦਾ, ਇਹ ਨਹਾਉਂਦਾ ਨਾ ਹਰਪਾਲ ਸਿੰਘ ਗੀਤ ਸੁਣ ਸੁਣ ਫੇਰ ਨਹਾਉਂਦਾ, ਊਂ ਇਹ ਤੋਂ ਨਹਾਤਾ ਨਹੀਂ ਨਾ ਜਾਂਦਾ, ਗਿੱਟੇ ਮਸਲੇ ਉਹ ਨਿਕਲਿਆ ਸਰਤਾਜ ਲਾਈ ਬੈਠਾਂਗਾ ਨਾ, ਉਹ ਉਹ ਤਾਂ ਤੁਹਾਨੂੰ ਨਹਾਤਾ ਨਹੀਂ ਜਾਂਦਾ ਜਦੋਂ ਹੈ ਗਾਣੇ ਸੁਣੇ ਬਣਾ
ਰੋਵੇਂਗਾ ਕਦੇ ਯਾਦ ਕਰਕੇ, ਰੋਵੇਂਗਾ ਕਦੇ ਯਾਦ ਕਰਕੇ।
ਨਾ। ਹਾਂ ਬਾਬੇ, ਕੀ ਮਾਹੌਲ ਆ ਦਾਲ ਦਾ? ਇਹ ਤੋਂ ਬਾਬਾ ਦਾਲ ਊਂ ਬਣਦੀ ਨੀ, ਇਹ ਗੱਲ ਗੁੱਲ ਫੋਨ ਤੇ ਕਰਦਾਗਾ, ਫੇਰ ਦਾਲ ਕੱਟੀ ਜਾਂਦੀ ਆ ਇਹਦੇ ਤੋਂ। ਇੱਕ ਗੰਢਾ ਕੱਟਦਾਗਾ, ਪੰਜ ਮਿੰਟ ਗੱਲ ਕਰਦਾ ਦਾਲ ਕਿੱਦਾਂ?
ਪਹਿਲਾਂ ਪਹਿਲਾਂ ਦਾਲ, ਮੇਰੀ ਗੱਲ ਸੁਣ, ਮੇਰੀ ਗੱਲ ਚੁੱਪ।
ਹਾਂ,
ਪਹਿਲਾਂ ਇਹ ਦੱਸ, ਦਾਲ ਕੱਟੀ ਦੀ ਹੁੰਦੀ ਹੈ ਕਿ ਬਣਦੀ ਹੁੰਦੀ ਹੈ, ਇਹ ਦੱਸ।
ਦਾਲ ਬਾਬਾ ਜੇ ਹੁਣ ਮੂੰਗੀ ਦੀ ਆ ਤਾਂ ਚੀਰੀ ਜਾਊਗੀ,
ਮੂੰਗੀ ਦੀ ਦਾਲ ਚੀਰੀ ਜਾਂਦੀ ਹੈ।
ਹਾਂ, ਜੇ ਖੰਡ ਆ ਤਾਂ ਉਹ ਧੋਤੀ ਜਾਊਗੀ। ਕਿਉਂ ਬਾਈ?
ਅੱਛਾ, ਗੁੜ ਤਾਂ ਪੀਸਿਆ ਜਾਊਗਾ।
ਜਿਹੜੀ ਸਿੱਧੀ ਸਪਸ਼ਟ ਗੱਲ ਹੈ।
ਗੁੜ ਦਾ ਪੀਸਿਆ ਜਾਊਗਾ,
ਹਾਂ ਹਾਂ, ਬਿਲਕੁਲ ਪੀਸਿਆ ਜਾਊਗਾ ਬਾਈ।
ਠੀਕ ਹੈ,
ਹੋਰ ਕੋਈ ਸਵਾਲ ਜਵਾਬ ਹੁਣ ਤੂੰ ਦੇ ਦੇ, ਕਦੋਂ ਕ ਬਾਈ ਬਣ ਕੇ ਕਦੋਂ ਕ ਕੁਛ ਖਵਾ ਕੋ ਖਵਾ।
ਠੀਕ ਹੈ। ਗੰਡੇ ਗੰਡੇ ਵਾਲੇ ਜਾਂਦੇ ਆ ਫਿਰ? ਗੰਡੇ ਵਾਲੇ ਜਾਂਦੇ ਆ।
ਗੰਡੇ ਵਾਲੇ ਜਾਂਦੇ ਬਾਬਾ, ਆਲੂਆਂ ਨੂੰ ਤੜਕਾ ਲੱਗਦਾ ਬਿਲਕੁਲ ਬਿਲਕੁਲ।
ਆਲੂ ਨੂੰ ਤੜਕਾ ਲੱਗਦਾ। ਠੀਕ ਹੈ,
ਹੈ
ਓਕੇ।
ਮੂੰਗੀ ਚੋਂ ਰੋੜ ਚੁੱਕਤੇ, ਤੂੰ ਛੇਤੀ ਕਰ ਬਾਈ ਬਣ ਕੇ, ਖੁੱਡਾ ਰੜੀ ਜਾਂਦਾ, ਖਵਾ ਦੇ ਇੱਕ ਅੱਧੀ ਰੋਟੀ।
ਖੁੱਡੇ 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 ਖੁੱਡੇ।
ਚੌਲ ਦੀ ਉਹ ਭਰਿਆ ਪਿਆਗਾ, ਉਹ ਦੇਖ ਡਾਊਂਗਾ ਇਹ ਕੀ ਜਾਂਦੇ ਤੇਰੇ ਯਾਰ, ਰੋੜਦੇ ਪੱਤਰੇ ਵੜਦੇ ਚੌਲਾਂ ਚ।
ਕਹਿੰਦੇ ਮੁੰਡਿਆਂ ਨੇ ਵਾਕ ਤੇ ਜਾਣਾ। ਹੁਣ ਚੌਲਾਂ ਦਾ ਕੀ ਲੱਗਦੀ?
ਮੇਰੇ ਨਾਲ ਤਾਂ ਜ਼ਿਆਦਾ ਫੁੱਦੂ ਤੇਰਾ ਉਹ ਲਾਉਂਦੇ ਆ, ਤੈਨੂੰ ਕਹਿ ਕਹਿ ਕੇ।
ਮੈਂ ਕੋ ਬੋਲਿਆ ਬਈ,
ਆਪਾਂ ਗਲਤ ਬੋਲਦੇ ਨਹੀਂ।
ਉਹਨੇ ਦਾਲ ਬਣਾਈ, ਪੰਜ ਵਾਰੀ ਰਜਾਈ ਚ ਉੱਠ ਕੇ ਚੈੱਕ ਕਰਨ ਗਿਆ, ਹੁਣ ਚੌਲ ਪਾ ਕੇ ਲੈ ਕੇ ਆਇਆ।
ਸਹੇਲੀ ਉਹਦੀ ਡਿਸਟਰਬ ਕਰ।
ਹੁਣ ਤੈਨੂੰ ਆਇਆ ਕਿਹਾ ਵੀ ਨੂਨ ਲਿਆ ਦੇ, ਤੂੰ ਉਹਨੂੰ ਸਿੱਧੇ ਮੂੰਹ ਨਹੀਂ ਬੋਲਿਆ ਫੇਰ ਵੀ
ਤੂੰ ਮੂੰਹ ਨਹੀਂ ਲਿਆ ਸਕਦਾ।
ਤੇ ਦੋ ਮੂੰਹ ਵੀ ਬੈਠੇ ਉਹਨਾਂ ਨੂੰ ਕਹਿ ਦੇ।
ਵੀ ਉਹਨਾਂ ਨੇ ਕਿਹਾ ਵੀ ਤੈਨੂੰ ਤੇਰੇ ਨਾਲ ਮੋਹ ਪ੍ਰੇਮ ਹੈਗਾ।
ਹੂੰ,
ਉਹ ਪ੍ਰੇਮ ਆ,
ਕਿਸੇ ਨਾਲ ਆਪਣੀ ਗੱਲਬਾਤ ਵਧੀਆ ਹੁੰਦੀ ਹੈ, ਉਸੇ ਨੂੰ ਬੰਦਾ ਕੰਮ ਕਹਿੰਦਾ ਹੁੰਦਾਗਾ।
ਲੈ ਗੁੱਸਾ ਕਰਕੇ ਯਾਰ।
ਉਹ ਦੇ ਗੁੱਸਾ ਕਰ ਗਏ। ਅੱਜ ਨਹੀਂ ਬਾਬਾ,
ਹੁਣ ਹੁਣ ਜਾਣਾ ਹੀ ਆ ਉੱਠ ਕੇ,
ਅੱਜ ਨਹੀਂ ਬਾਬਾ ਅੰਦਰ ਸੌਂਦਾ, ਮੈਨੂੰ ਪਤਾ ਇਹਦਾ।
ਅਗਰ ਤੂੰ ਮੈਂ ਰਜਾਈ 'ਚ ਬੈਠਾ ਗੱਲ ਹੈ,
ਅੱਜ ਬਾਹਰ ਸੌਂਗਾ, ਮੈਨੂੰ ਪਤਾ ਇਹਦਾ।
ਜਾਂ ਬੰਦਾ ਜਿਵੇਂ ਮਰਜ਼ੀ ਹੋਵੇ, ਐ ਨਹੀਂ ਕਰਨਾ ਚਾਹੀਦਾ।
ਬੋਗੀ ਬੋਗੀ ਕਰ ਤੂੰ।
ਬੰਦਾ ਜਿਵੇਂ ਦਾ ਮਰਜ਼ੀ ਹੋਵੇ।
ਮੈਂ ਤਾਂ ਚੌਲ ਨਹੀਂ ਖਾਂਦਾ ਯਾਰ ਇਹ।
ਚਲੋ ਤੈਨੂੰ ਦਾਲ ਸਬਜ਼ੀ ਬਣਾਉਣ ਨੂੰ ਕਿਹਾ ਹੁਣ।
ਮੈਂ ਰਾਤ ਧੋ ਕੇ ਹੁਣ ਲੱਗ ਗਿਆ ਮੈਂ। ਭੈਣ ਦਾ ਬਾਬਾ ਇਹ ਅੱਡੀ ਪਾ ਕੇ ਖਾਊਗਾ ਅੱਜ।
ਸੰਦੀਪ, ਕੀ ਹੋ ਗਿਆ ਬਾਬਾ?
ਭਾਂਡੇ ਅੱਡ ਕਰ ਲਿਆ ਉਹਨੇ,
ਐ ਤਾਂ ਨਾ ਕਰ ਜਰੇ।
ਯਾਰ ਹਰ ਵਾਰ ਗਲਤ ਗੱਲ ਹੈ ਯਾਰ ਤੇਰੇ ਯਾਰ।
ਕੰਧ ਹੀ ਕੱਢ ਲਈ ਬਾਬੇ ਨੇ ਤੇ ਯਾਰ।
ਗੱਲ ਗਲਤ ਹੈ ਵੈਸੇ ਯਾਰ।
ਚੱਲ
ਆਈ ਆ ਨਾ, ਬੰਦੇ ਦਾ ਦਿਲ ਟੁੱਟ ਜਾਂਦਾ, ਹੋਰ ਨਹੀਂ ਕੋਈ। ਇਹਦਾ ਕੁੜੀ ਬੰਦੇ ਦਾ ਦਿਲ ਤੋੜਦੀ ਆ, ਉਹ ਗੱਲ ਵੱਖਰੀ ਹੁੰਦੀ ਆ। ਜਦੋਂ ਯਾਰ ਦੋਸਤ ਤਾਂ ਭੈਣ ਜਦੋਂ ਐਂ ਕਰਨ ਨਾ,
ਰੋਈ ਜਾਣਾ ਜੀ।
ਮੈਂ ਤਾਂ
ਹਾਂ, ਆਪਦਾ ਅੱਡ ਨੂਣ ਪਾ ਕੇ ਹੁਣ ਖਾਈ ਜਾਣਾ।
ਮੈਂ ਤੈਨੂੰ ਸ਼ਰਤੇ ਗੱਲ ਕਰਦੀ, ਅੰਦਰ ਨਹੀਂ ਸੌਂਦਾ ਅੱਜ, ਬਾਹਰ ਹੀ ਪਊਗਾ।
ਹਾਂ, ਐਵੇਂ ਨਹੀਂ ਹੁੰਦਾ। ਦੇਖ ਲੈ ਸੰਦੀਪ,
ਜੇ ਰਾਤ ਨੂੰ ਅੰਦਰ ਪਾ ਕੇ ਨਹੀਂ ਰਾਜੀ ਅਗਲਾ।
ਇਹ ਤਾਂ ਐਂ ਕਹਿੰਦਾ ਕਮਰੇ 'ਚ ਵੀ ਨਾ ਪਵੇ।
ਤੂੰ ਸਾਰ ਤੂੰ ਸਾਰ ਤੂੰ ਸਾਰਾ ਦਿਨ ਹਰਪਾਲ ਹਰਪਾਲ ਕਰਦਾ ਰਹਿਣਾ।
ਮੈਂ ਤੁਹਾਨੂੰ ਦੱਸਤਾ, ਬਾਹਰ ਸੌਂਗਾ ਬਾਬਾ ਅੱਜ। ਮੈਨੂੰ ਪਤਾ ਇਹਦੇ ਗੁੱਸੇ ਦਾ।
ਸਾਲਿਆ ਨੂਨ ਤਾਂ ਦੇ ਦੇ।
ਅੰਦਰ ਹੀ ਰੱਖਿਆ ਇਧਰ ਯਾਰ।
ਨਾ।